ਤੁਹਾਨੂੰ ਘਰ ਦੇ ਵੀ ਰੋਟੀ ਦੇਣ ਲੱਗੇ ਵੀ ਚਾਰ ਗੱਲਾਂ ਸੁਣਾਉਂਦੇ ਆ। ਪੈਸਾ ਬਹੁਤ ਵੱਡੀ ਪਾਵਰ ਹੈ ਇਸ ਦੁਨੀਆ ਦੇ ਵਿੱਚ, ਪੈਸਾ ਐਂਡ ਕਾਮਯਾਬੀ। If you are not successful in your life ਔਰ ਤੁਹਾਡੇ ਕੋਲ ਪੈਸਾ ਨਹੀਂ ਹੈ, ਸਪੈਸ਼ਲੀ ਕੁੜੀਆਂ ਦੇ ਕੋਲ, ਨਾ ਤੁਹਾਡੀ ਪੇਕੇ ਘਰੇ ਕਦਰ ਹੋਣੀ, ਨਾ ਤੁਹਾਡੇ ਸਹੁਰੇ ਘਰੇ ਹੋਣੀ। ਸਹੁਰੇ ਤਾਂ ਬਿਲਕੁਲ ਹੀ ਨਹੀਂ ਪੁੱਛਣਗੇ ਤੁਹਾਨੂੰ। ਜਿਸ ਔਰਤ ਦੇ ਕੋਲ ਅੱਜ ਦੀ ਡੇਟ ਵਿੱਚ ਪੈਸਾ ਨਹੀਂ ਹੈ, ਰੁਤਬਾ ਨਹੀਂ ਹੈ, ਨਾ ਉਹਦੇ ਮਾਂ ਪਿਓ ਕਦਰ ਕਰਨਗੇ। ਇਹ ਸੱਚ ਹੈ, ਸੱਚਾਈ ਹੈ ਜ਼ਿੰਦਗੀ ਦੀ। ਨਾ ਤੁਹਾਡੇ ਸਹੁਰੇ ਕਰਨਗੇ, ਨਾ ਤੁਹਾਡਾ ਘਰ ਵਾਲਾ ਕਰੂਗਾ, ਨਾ ਤੁਹਾਡੀ ਔਲਾਦ ਕਰੂਗੀ। ਬੰਦੇ ਕੋਲ ਪੈਸਾ ਨਹੀਂ ਹੈ, ਜਨਾਨੀ ਨੇ ਉਹਨੂੰ ਵੈਸੇ ਹੀ ਨਹੀਂ ਪੁੱਛਣਾ। ਤੁਹਾਡਾ ਕਾਮਯਾਬ ਹੋਣਾ ਬਹੁਤ ਜ਼ਰੂਰੀ ਹੈ, ਤੁਹਾਡੇ ਕੋਲ ਚਾਰ ਪੈਸੇ ਹੋਣੇ ਬਹੁਤ ਜ਼ਰੂਰੀ ਹੈ, ਬੈਂਕ ਬੈਲੈਂਸ ਬਹੁਤ ਜ਼ਰੂਰੀ ਹੈ, ਤੁਹਾਡਾ ਆਪਣਾ ਘਰ ਹੋਣਾ ਬਹੁਤ ਜ਼ਰੂਰੀ ਹੈ। ਸਪੈਸ਼ਲ ਆਪਾਂ ਕੁੜੀਆਂ ਨੂੰ ਆਲਵੇਜ਼ ਕਹਿ ਦਿੰਦੇ ਹਾਂ ਪੇਕੇ ਘਰੇ, ਸਹੁਰੇ ਜਾ ਕੇ ਕਰੀਂ, ਸਹੁਰੇ ਕਹਿੰਦੇ ਆ ਪੇਕੇ ਜਾ ਕੇ ਕਰੀਂ। ਕੁੜੀਆਂ ਦਾ ਆਪਣਾ ਇੱਕ ਘਰ ਜ਼ਰੂਰ ਹੋਣਾ ਚਾਹੀਦਾ। ਐਂਡ ਮੈਂ thanks ਕਰਦੀ ਹਾਂ ਬਾਬਾ ਜੀ ਦਾ, ਅੱਲਾਹ ਤਾਲਾ ਦਾ, ਜਿਨ੍ਹਾਂ ਨੇ ਮੈਨੂੰ ਮੇਰੇ ਆਪਣੇ ਛੋਟੇ ਜਿਹੇ ਘਰ ਨਾਲ ਨਵਾਜ਼ਿਆ, ਮੁੰਬਈ ਦੇ ਵਿੱਚ ਮੈਨੂੰ ਘਰ ਦਿੱਤਾ। ਕੁੜੀ ਦੀ ਘਰ ਤੋਂ ਬਿਨਾਂ ਕੋਈ ਕਦਰ ਨਹੀਂ ਹੁੰਦੀ।
ਅੱਛਾ, ਜਦੋਂ ਤੁਸੀਂ ਇਹ ਦੱਸਦੇ ਹੋ ਕਿ ਮੇਰੇ ਨਾਨਕੇ ਪਰਿਵਾਰ ਦੇ ਵਿੱਚ, ਦਾਦਕੇ ਪਰਿਵਾਰ ਦੇ ਵਿੱਚ ਕਈ ਇਹੋ ਜਿਹੀਆਂ ਰੂਹਾਂ ਸੀ ਜਿਹੜੀਆਂ ਉਹ ਪ੍ਰਮਾਤਮਾ ਦੇ ਨਾਲ ਜੁੜੀਆਂ ਹੋਈਆਂ ਸੀ, ਉਹ ਜੀਨਸ ਤੁਹਾਡੇ ਵਿੱਚ ਆਏ ਥੋੜ੍ਹੇ ਲੇਟ ਸਮੇਂ, ਥੋੜ੍ਹੀ ਦੇਰੀ ਪੈ ਕੇ, ਪਰ ਉਹ ਚੀਜ਼ਾਂ ਆਈਆਂ ਅਤੇ ਉਹ ਚੀਜ਼ਾਂ ਨੇ ਚਮਤਕਾਰ ਵੀ ਦਿਖਾਏ।
ਹੂੰ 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 ਆਈਆਂ। ਮੇਰੇ ਮਾਮਾ ਜੀ ਹੀ।
ਆਕੜ ਜਾਂ ਸਾਡਾ ਐਟੀਟਿਊਡ, ਸਾਡੀ ਈਗੋ, ਇਹ ਸਾਰੀਆਂ ਚੀਜ਼ਾਂ ਰਿਸ਼ਤੇ ਤੋਂ ਪਾਸੇ ਰੱਖਣੀਆਂ ਚਾਹੀਦੀਆਂ ਜਦੋਂ ਕਿਸੇ ਨੂੰ ਤੁਸੀਂ ਚਾਹੁਣ ਹੀ ਲੱਗ ਗਏ ਜਾਂ ਪਿਆਰ ਹੀ ਕਰਨ ਲੱਗ ਗਏ।
ਬਿਲਕੁਲ, ਪਿਆਰ, ਬਿਲਕੁਲ ਬਿਲਕੁਲ।
ਉਹ ਕੀ ਗੱਲ ਸੀ?
ਦੇਖੋ, ਆਪਾਂ ਜਦੋਂ ਕਿਸੇ ਨੂੰ ਪਿਆਰ ਕਰਦੇ ਹਾਂ ਨਾ, ਅਸੀਂ ਮਿੱਟੀ ਹੋ ਜਾਂਦੇ ਹਾਂ ਉਸ ਇਨਸਾਨ ਦੇ ਸਾਹਮਣੇ, ਰਾਈਟ? ਫਿਰ ਉੱਥੇ ਈਗੋ ਦਾ ਕੀ ਕੰਮ ਆ? ਜਿਹਨੂੰ ਅਸੀਂ ਆਪਣਾ ਆਪ ਹੀ ਸੌਂਪ ਦਿੱਤਾ, ਉੱਥੇ ਈਗੋ ਕੀ ਕਰ ਰਹੀ ਹੈ? ਉੱਥੇ ਸਿਰਫ ਪਿਆਰ ਹੋਣਾ ਚਾਹੀਦਾ, ਰਿਸਪੈਕਟ ਹੋਣੀ ਚਾਹੀਦੀ ਹੈ। ਦੋਨੋਂ ਮਿਲ ਕੇ ਇੰਨਾ ਗਰੋ ਕਰੋ ਕਿ ਦੁਨੀਆ ਨੂੰ ਬਦਲ ਦਿਓ। ਤੁਹਾਨੂੰ ਪਤਾ, ਇੱਕ ਇਕੱਲੀ ਔਰਤ ਦੁਨੀਆ ਨੂੰ ਬਦਲ ਸਕਦੀ ਹੈ, ਬਟ ਉਹਦੇ ਨਾਲ ਜੇ ਇੱਕ ਇਹੋ ਜਿਹਾ ਮਰਦ ਆ ਜਾਵੇ ਨਾ ਜਿਹੜਾ ਮਿਹਨਤੀ ਹੋਵੇ, ਉਹਨੂੰ ਪਿਆਰ ਕਰੇ, ਉਹਦੀ ਕੇਅਰ ਕਰੇ, ਔਰਤ ਇਸ ਦੁਨੀਆ ਨੂੰ ਹਿਲਾ ਸਕਦੀ ਹੈ। ਹਰ ਔਰਤ ਨੂੰ ਇੱਕ ਐਸਾ ਇਨਸਾਨ ਚਾਹੀਦਾ ਹੁੰਦਾ ਜੋ ਸਿਰਫ ਉਹਨੂੰ ਸਪੋਰਟ ਕਰੇ, ਉਹਨੂੰ ਪਿਆਰ ਨਾਲ ਰੱਖੇ, ਉਹਨੂੰ ਸਿਰਫ ਇੰਨਾ ਕਹੇ, ਯਾਰ ਮੈਂ ਤੇਰੇ ਨਾਲ ਹਾਂ, ਸਿਰਫ ਪਿਆਰ ਦੇ ਦੋ ਬੋਲ ਬੋਲੇ, ਦੁਨੀਆ ਹਿਲਾ ਦੂਗੀ ਔਰਤ। ਜੇ ਉਹੀ ਮਰਦ ਉਹਨੂੰ ਮਾਂ ਭੈਣ ਦੀਆਂ ਗਾਲਾਂ ਕੱਢੇ, ਉਹਦੀ ਫੈਮਿਲੀ ਨੂੰ ਕੱਢੇ, ਔਰਤ ਖਤਮ ਹੋ ਜਾਂਦੀ, ਟੁੱਟ ਜਾਂਦੀ। ਉਹ ਕਹਿੰਦੀ ਦਫਾ ਹੋ, ਇਕੱਲੀ ਕਰ ਲਾਂਗੀ, ਲੋੜ ਨਹੀਂ ਮੈਨੂੰ ਤੇਰੀ। ਤੁਸੀਂ ਮੈਨੂੰ ਇੱਕ ਗੱਲ ਦੱਸੋ ਪਰਵੇਜ਼ ਜੀ, ਅੱਜ ਦੀ ਡੇਟ 'ਚ ਕੁੜੀਆਂ ਨੂੰ ਮੁੰਡਿਆਂ ਦਾ ਘਾਟਾ ਹੈ, ਮੁੰਡਿਆਂ ਨੂੰ ਕੁੜੀਆਂ ਦਾ ਘਾਟਾ ਹੈ? ਕੁੜੀਆਂ ਨੂੰ ਮੁੰਡਿਆਂ ਦਾ ਘਾਟਾ ਨਹੀਂ ਹੈ। ਕੁੜੀਆਂ ਬਹੁਤ ਪੜ੍ਹ ਲਿਖ ਗਈਆਂ, ਬੜੀਆਂ ਉੱਪਰ ਮੁਕਾਮ 'ਤੇ ਪਹੁੰਚ ਗਈਆਂ। ਮੇਰੇ ਕੋਲ ਇਹੋ ਜਿਹੀਆਂ ਕਲਾਇੰਟਸ ਹੈ ਜਿਹੜੀਆਂ ਕੁੜੀਆਂ ਕਹਿੰਦੀਆਂ ਅਸੀਂ ਵਿਆਹ ਕਰਨਾ ਹੀ ਨਹੀਂ। ਆਉਣ ਵਾਲੇ ਟਾਈਮ 'ਚ ਮੈਂ ਲਿਖ ਕੇ ਦਿੰਦੀ ਹਾਂ, ਵਿਆਹ ਨਹੀਂ ਹੋਣਗੇ, ਕਿਉਂਕਿ ਕੁੜੀਆਂ ਕਹਿੰਦੀਆਂ ਅਸੀਂ ਕਿਉਂ ਵਿਆਹ ਕਰਨਾ, ਕਿਸੇ ਨਾਲ ਰਿਲੇਸ਼ਨ ਬਣਾਉਣ ਨੂੰ, ਬੰਦਾ ਸਾਡੀ ਇੱਜ਼ਤ ਕਰੇ, ਬੱਚਾ ਜੰਮਣ ਨੂੰ ਨਹੀਂ।
ਨਹੀਂ।
ਬੱਚੇ ਤਾਂ ਅੱਜ ਕੱਲ੍ਹ ਵੈਸੇ ਹੀ ਕੁੜੀਆਂ ਐਗ ਫਰੀਜ਼ ਕਰਾ ਕੇ ਕਰੀ ਜਾਂਦੀਆਂ, ਬਾਹਰੋਂ ਡੋਨਰ ਸਪਰਮ ਲੈ ਲੈਣਗੀਆਂ, ਬੱਚੇ ਵੈਸੇ ਹੀ ਹੋ ਜਾਣਗੇ। ਇੱਕ ਵਿਆਹ ਦੀ ਐਡੀ ਵੱਡੀ ਕੀਮਤ, ਸਾਰੀ ਉਮਰ ਉੱਥੋਂ ਗਾਲਾਂ ਖਾਣੀਆਂ, ਕੁੱਟਮਾਰ ਖਾਣੀ, ਮਾਂ ਪਿਓ ਨੂੰ ਗਾਲਾਂ ਕਢਾਉਣੀਆਂ। ਮੈਂ ਲਿਖ ਕੇ ਦਿੰਦੀ ਹਾਂ ਪੋਡਕਾਸਟ ਦੇ ਵਿੱਚ, ਆਉਣ ਵਾਲੇ 10 ਸਾਲਾਂ 'ਚ ਵਿਆਹ ਨਹੀਂ ਹੋਣਗੇ। ਕੁੜੀਆਂ ਬਹੁਤ ਪੜ੍ਹ ਲਿਖ ਗਈਆਂ, ਬਹੁਤ ਅੱਗੇ ਪਹੁੰਚ ਗਈਆਂ।
ਮੁੰਡਿਆਂ ਨੂੰ ਆਪਣੀ ਆਦਤ ਚੇਂਜ ਕਰਨੀ ਪਏਗੀ। ਆਪਣੇ ਪਾਰਟਨਰ ਦੀ ਰਿਸਪੈਕਟ ਕਰੋ, ਉਹ ਬਰਾਬਰ ਕਮਾਉਂਦੀ ਹੈ, ਉਹਦੀ ਕੇਅਰ ਕਰੋ, ਅਗਲੀ ਘਰ-ਬਾਰ ਛੱਡ ਕੇ ਆਉਂਦੀ ਹੈ। ਤੁਸੀਂ ਕਦੀ ਆਪਣੀ ਮਦਰ ਦੇ ਪਿੱਛੇ ਲੱਗ ਕੇ, ਕਦੀ ਭੈਣ ਦੇ ਪਿੱਛੇ ਲੱਗ ਕੇ।
ਬਹੁਤ ਸਾਰੇ ਸਵਾਲ ਇਹੀ। ਮੈਂ ਅੱਜ ਸਵੇਰੇ ਤੁਹਾਡੇ ਆਉਣ ਤੋਂ ਪਹਿਲਾਂ ਮੈਂ ਇੱਕ ਪੋਸਟ ਦੇਖ ਰਿਹਾ ਸੀ, ਉਹਦੇ 'ਚ ਇਹ ਚੀਜ਼ ਸੀ ਕਿ ਹਸਬੈਂਡ ਵਾਈਫ ਦੀ ਤਾਂ ਚੰਗੀ ਬਣਦੀ ਆ, ਪਰ ਕੁੜੀ ਦੀ ਉਹ ਪਰਿਵਾਰ ਨਾਲ ਜਾਂ ਉਹ ਪਰਿਵਾਰ ਦੀ ਉਹ ਕੁੜੀ ਨਾਲ ਨਹੀਂ ਬਣਦੀ। ਇਸ ਕਾਰਨਾਂ ਕਰਕੇ ਬਹੁਤ ਸਾਰੇ ਪਰਿਵਾਰਾਂ ਦੇ ਮੁੰਡੇ ਕੁੜੀਆਂ ਦੇ, ਪਤੀ ਪਤਨੀਆਂ ਦੇ ਤਲਾਕ ਹੋ ਜਾਂਦੇ ਆ, ਔਰਤ ਵੀ ਆ, ਪਤਨੀ ਵੀ ਆ।
ਦੇਖੋ, ਇੱਕ ਜਦੋਂ ਕੁੜੀ ਵਿਆਹ ਕਰਕੇ ਆਉਂਦੀ ਹੈ ਨਾ, ਉਹ ਕਈਆਂ ਦੀ ਨੇਚਰ ਨਾਲ ਕੋਪ ਅਪ ਕਰਦੀ ਹੈ। ਮੰਨ ਲਓ ਹੁਣ ਮੇਰਾ ਵਿਆਹ ਹੁੰਦਾ, ਮੈਂ ਕਿਸੇ ਦੇ ਘਰੇ ਜਾਂਦੀ ਹਾਂ, ਮੈਂ ਆਪਣੇ ਮਦਰ ਇਨ ਲਾਅ ਦੀ ਨੇਚਰ ਨਾਲ ਵੀ ਕੋਪ ਅਪ ਕਰਨਾ, ਮੈਨੂੰ ਫਾਦਰ ਇਨ ਲਾਅ ਦੀ ਨੇਚਰ ਵੀ ਨਹੀਂ ਪਤਾ, ਜੇਠ ਦੀ, ਜਠਾਣੀ ਦੀ, ਨਨਾਣ ਦੀ ਪਤਾ ਨਹੀਂ, ਮੈਂ ਸਾਰਿਆਂ ਦੀ ਨੇਚਰ ਦੇ ਨਾਲ ਆਪਣੇ ਆਪ ਨੂੰ ਐਡਜਸਟ ਕਰਨਾ। ਤੇ ਉਹ ਕਿਉਂ ਨਹੀਂ ਮੇਰੀ ਨੇਚਰ ਨਾਲ ਐਡਜਸਟ ਕਰ ਸਕਦੇ ਮੈਨੂੰ? ਮੈਂ ਵੀ ਤੇ ਕਿਸੇ ਦੇ ਘਰੇ ਰਹਿ ਕੇ ਆਈ ਹਾਂ ਨਾ। ਕੋਈ ਵੀ ਕੁੜੀ ਗਲਤ ਨਹੀਂ ਹੁੰਦੀ, ਉਹਨੂੰ ਗਲਤ ਬਣਾਇਆ ਜਾਂਦਾ। ਨਨਾਣਾ ਦੀ ਇੰਟਰਫੇਰੈਂਸ ਬਹੁਤ ਜ਼ਿਆਦਾ। ਕਿਸੇ ਵੀ ਨਨਾਣ ਦੀ, ਜਦੋਂ ਭਰਜਾਈ ਆ ਜਾਵੇ, ਮੈਂ ਵੀ ਕਿਸੇ ਦੀ ਨਨਾਣ ਆ, ਮੈਂ ਆਪਣੇ ਘਰੇ ਆ ਕੇ ਕੋਈ ਇੰਟਰਫੇਅਰ ਨਹੀਂ ਕਰਦੀ। ਆਉਂਦੀ ਹਾਂ, ਰੋਟੀ ਪਾਣੀ ਖਾਂਦੀ ਹਾਂ, ਆਪਣਾ ਚੱਲ ਜਾਂਦੀ ਹਾਂ ਵਾਪਸ ਬੰਬੇ। ਜਦੋਂ ਨਨਾਣਾਂ ਬਹੁਤ ਇੰਟਰਫੇਰੈਂਸ ਕਰਦੀਆਂ, ਸੱਸਾਂ ਬੜੀਆਂ ਇੰਟਰਫੇਰੈਂਸ ਕਰਦੀਆਂ, ਕਿੰਤੂ ਪਰਿੰਤੂ ਕਰਦੀਆਂ ਮੁੰਡੇ ਤੇ ਨੂੰਹ ਦੀ ਲਾਈਫ ਦੇ ਵਿੱਚ, ਧੀਆਂ ਨੂੰ ਫੋਨ ਕਰ ਕਰਕੇ ਸਾਰਾ ਦਿਨ ਚੁਗਲੀਆਂ ਹੀ ਕਰੀ ਜਾਂਦੀਆਂ ਨੂੰਹ ਦੀਆਂ, ਤੇ ਉਹ ਨੂੰਹ ਨਹੀਂ ਵੱਸਦੀ ਫਿਰ। ਹਰ ਕੁੜੀ ਆਪਣਾ ਘਰ-ਬਾਰ ਛੱਡ ਕੇ ਆਉਂਦੀ, ਉਹ ਚਾਹੁੰਦੀ ਮੈਨੂੰ ਸਕੂਨ ਮਿਲੇ, ਮੈਂ ਆਪਣੇ ਆਦਮੀ ਨਾਲ ਵਧੀਆ ਰਹਿ ਸਕਾਂ, ਮੇਰੀ ਜਿਹੜੀ ਸੱਸ ਹੈ ਮੈਨੂੰ ਮਾਵਾਂ ਵਾਂਗੂ ਪਿਆਰ ਕਰੇ। ਸੱਸਾਂ ਕਿਉਂ ਨਹੀਂ ਮਾਵਾਂ ਬਣਦੀਆਂ? ਕਿਉਂ ਨਹੀਂ ਬਣਦੀਆਂ, ਮੈਂ ਪੁੱਛਣਾ ਚਾਹੁੰਦੀ ਹਾਂ।
ਕਾਰਨ?
ਜੇ ਸੱਸਾਂ ਮਾਵਾਂ ਬਣ ਜਾਣ ਤੇ ਨੂੰਹਾਂ ਵੀ ਧੀਆਂ ਬਣ ਕੇ ਰਹਿਣਗੇ। ਪਹਿਲੀ ਸ਼ੁਰੂਆਤ ਸੱਸ ਨੂੰ ਕਰਨੀ ਚਾਹੀਦੀ ਹੈ। ਇੱਕ ਧੀ ਤੁਸੀਂ ਵਿਆਹ ਕੇ ਲੈ ਕੇ ਆਏ ਹੋ, ਅਸੀਂ ਤਾਂ ਧੀਆਂ ਵਾਂਗੂ ਰੱਖਾਂਗੇ ਜੀ, ਧੀਆਂ ਵਾਂਗੂ ਰੱਖਦੇ ਤੁਸੀਂ ਇੱਕ ਦਿਨ ਨਹੀਂ ਉਹਨੂੰ ਧੀ ਵਾਂਗੂ। ਤੁਹਾਡੀ ਧੀ ਵਿਆਹ ਤੋਂ ਪਹਿਲਾਂ ਕੰਮ ਨਹੀਂ ਸੀ ਕਰਦੀ, ਸਵੇਰੇ ਉੱਠ ਕੇ ਉਹਨੂੰ ਚਾਹ ਪਾਣੀ ਦਿੰਦੇ ਸੀ ਨਾ, ਤੇ ਨੂੰਹ ਨੂੰ ਦੇ ਦਿੱਤਾ ਇੱਕ ਦਿਨ, ਕੀ ਹੋ ਗਿਆ? ਇਹ ਤੇ ਉੱਠਦੀ ਨਹੀਂ, ਮੰਜੇ ਤੇ ਪਈ ਰਹਿੰਦੀ ਹੈ, ਮੰਜੇ ਤੇ ਆਰਡਰ ਕਰਦੀ ਹੈ। ਧੀ ਵੀ ਤੇ ਕਰਦੀ ਸੀ ਨਾ, ਜੇ ਨੂੰਹ ਨੇ ਕਰਤਾ ਫਿਰ ਕੀ ਹੋ ਗਿਆ?
ਹੂੰ ਰਾਈਟ।
ਹੁਣ ਉਹੀ ਅਸਲੀ ਧੀ ਹੈ, ਨੂੰਹਾਂ ਹੀ ਅਸਲੀ ਧੀਆਂ, ਸੱਸਾਂ ਹੀ ਅਸਲੀ ਮਾਵਾਂ। ਸਾਰੀ ਲੜਾਈ ਦੀ ਜੜ੍ਹ ਇੱਕ ਮੁੰਡਾ ਲਾਈ ਲੱਗ ਨਹੀਂ ਹੋਣਾ ਚਾਹੀਦਾ। ਮੁੰਡਾ ਅੰਡਰਸਟੈਂਡ ਕਰੇ, ਮੇਰੀ ਵਾਈਫ ਦੀ ਅਲੱਗ ਜਗ੍ਹਾ, ਮਾਂ ਦੀ ਅਲੱਗ ਜਗ੍ਹਾ, ਭੈਣ ਦੀ ਅਲੱਗ ਜਗ੍ਹਾ। ਆਪਣੀ ਵਾਈਫ ਨੂੰ ਰਿਸਪੈਕਟ ਕਰੇ, ਉਹਦਾ ਧਿਆਨ ਰੱਖੇ, ਉਹਦੀ ਕੇਅਰ ਕਰੇ। ਇਸੇ ਕਰਕੇ ਤੇ ਫਿਰ ਸਾਰੇ ਕਲੇਸ਼ ਪੈਂਦੇ ਆ। ਕੁੜੀਆਂ ਦੇ ਹਾਰਮੋਨ ਇੰਬੈਲੈਂਸ ਹੋ ਰਹੇ। ਮੇਰੇ ਕੋਲ ਜਿੰਨੇ ਕਲਾਇੰਟਸ ਆਉਂਦੇ, ਸਭ ਦੇ ਹਾਰਮੋਨ ਇੰਬੈਲੈਂਸ ਹੈ। ਉਹ ਕਹਿੰਦੇ ਘਰ ਵਾਲੇ ਤਾਂ ਬਾਹਰ ਅਫੇਅਰ ਚੱਲਦਾ ਪਿਆ, ਮਾਂ ਉਹਨੂੰ ਕੁਛ ਕਹਿੰਦੀ ਨਹੀਂ ਹੈ, ਭੈਣਾਂ ਹੋਰ ਵਿਗਾੜਦੀਆਂ, ਨਨਾਣਾਂ ਆ ਕੇ ਹੋਰ ਟੌਰਚਰ ਕਰਦੀਆਂ। ਪੰਜਾਬ ਦੀ ਔਰਤ ਹੋਵੇ ਜਾਂ ਫੋਰਨ ਦੀ ਕੁੜੀ ਹੋਵੇ, ਬੁਰੀ ਤਰ੍ਹਾਂ ਟੁੱਟ ਚੁੱਕੀਆਂ ਕੁੜੀਆਂ।
ਕਈ ਕੁੜੀਆਂ ਵੀ ਗਲਤ ਹੁੰਦੀਆਂ ਕਈ ਮਸਲਿਆਂ 'ਚ।
ਬਹੁਤ ਘੱਟ। ਕੁੜੀ ਕਿਉਂ ਗਲਤ ਹੁੰਦੀ ਹੈ? ਉਹਨੂੰ ਬੰਦਾ ਗਲਤ ਕਰਦਾ। ਜੇ ਬੰਦਾ ਆਪਣੀ ਜਨਾਨੀ ਨੂੰ ਚੰਗੀ ਤਰ੍ਹਾਂ ਰੱਖੇ, ਉਹਨੂੰ ਕੁੜੀ ਨੂੰ ਪੈਸਾ ਨਹੀਂ ਚਾਹੀਦਾ ਪਰਵੇਜ਼ ਜੀ। ਕੁੜੀਆਂ ਕਮਾ ਰਹੀਆਂ ਪੈਸਾ, ਬਹੁਤ ਵਧੀਆ ਕਮਾ ਰਹੀਆਂ ਕੁੜੀਆਂ। ਪਤਾ ਕਦੋਂ ਗਲਤ ਹੁੰਦੀਆਂ? ਜਦੋਂ ਉਹਦਾ ਆਦਮੀ ਉਹਦੀ ਕੇਅਰ ਨਹੀਂ ਕਰਦਾ, ਉਹਨੂੰ ਪਿਆਰ ਨਹੀਂ ਕਰਦਾ, ਉਹਨੂੰ ਪੁੱਛਦਾ ਨਹੀਂ ਹੈ। ਨਾਲ ਪਈ ਹੈ ਜਨਾਨੀ, ਫੋਨ 'ਤੇ ਹੀ ਲੱਗਿਆ ਹੋਇਆ, ਫੋਨ 'ਤੇ ਹੀ ਲੱਗਿਆ, ਰੀਲਾਂ ਹੀ ਦੇਖੀ ਜਾਂਦਾ, ਪਤਾ ਨਹੀਂ ਕਿਹੜਾ ਖਜ਼ਾਨਾ ਦੱਬਿਆ ਹੋਇਆ।
ਹਾਂ।
ਨਾਲ ਜਨਾਨੀ ਬੈਠੀ ਹੈ, ਫੋਨ ਸਾਈਡ 'ਤੇ ਰੱਖ ਦੇ, ਉਹਨਾਂ ਗੱਲਬਾਤ ਕਰ, ਹਾਂਜੀ ਬੇਬੀ ਕਿੱਦਾਂ ਤੁਹਾਡਾ ਦਿਨ ਰਿਹਾ, ਵਧੀਆ ਰਿਹਾ, ਤੁਸੀਂ ਕਿੱਦਾਂ ਕੀ ਕੀਤਾ?
ਜਨਾਨੀ ਕੀ ਕਰੇ ਫਿਰ? ਮੇਰੇ ਕੋਲ ਬਹੁਤ ਸਾਰੀਆਂ ਗਰਲਸ ਹੈ, ਬਹੁਤ ਸਾਰੀਆਂ ਗਰਲਸ ਹੈ ਜਿਨ੍ਹਾਂ ਦੇ ਐਕਸਟਰਾ ਮੈਰਿਟਲ ਅਫੇਅਰ ਹੈਗੀਆਂ। ਮੇਰੇ ਕੋਲ ਕਲਾਇੰਟਸ ਇਹੋ ਜਿਹੀਆਂ। ਮੈਂ ਉਹਨਾਂ
ਆਪਣੇ ਲਈ ਮੁੰਡਾ ਕਿਹੋ ਜਿਹਾ ਲੱਭਦੇ ਹੋ? ਤੁਹਾਡੇ ਵਿਚਾਰ ਬਹੁਤ ਵੱਖਰੇ ਨੇ, ਤੁਹਾਡੀ ਸੋਚ ਬਹੁਤ ਵੱਖਰੀ ਆ, ਤੇ ਅੱਜ ਦੇ ਸਮੇਂ ਦੇ ਵਿੱਚ ਇਹੋ ਜਿਹਾ ਮੁੰਡਾ ਕੋਈ ਹੋਣਾ ਜਿਹੜਾ ਇਹ ਸਾਰੀਆਂ ਚੀਜ਼ਾਂ ਨੂੰ ਸਮਝੇ, ਇਹ ਕਿਵੇਂ ਸੰਭਵ ਹੋ ਸਕਦਾ? ਵੈਸੇ ਤੁਸੀਂ ਕਿਹੋ ਜਿਹੀ ਡਿਮਾਂਡ ਕਰਦੇ ਹੋ ਕਿ ਇਦਾਂ ਦਾ ਹੋਣਾ ਚਾਹੀਦਾ ਮੇਰਾ ਹਮਸਫਰ?
ਸਭ ਤੋਂ ਪਹਿਲਾਂ ਤਾਂ ਉਹ ਇਨਸਾਨ ਰੂਹਾਨੀ ਹੋਣਾ ਚਾਹੀਦਾ। ਉਹਦੀ ਸ਼ਕਲ ਤੋਂ ਹੀ ਲਿਖਿਆ ਹੋਣਾ ਚਾਹੀਦਾ ਇਹ ਇਨਸਾਨ ਰੂਹਾਨੀ ਹੈ, ਰੱਬ ਨੂੰ ਮੰਨਣ ਵਾਲਾ ਹੋਣਾ ਚਾਹੀਦਾ। ਕਹਿੰਦੇ ਵੈਸੇ ਨਾ, ਤੁਹਾਨੂੰ ਪਤਾ ਟਵਿਨ ਫਲੇਮਸ ਕੀ ਹੁੰਦੇ ਆ? ਜਿੱਦਾਂ ਦੀ ਮੈਂ, ਉੱਦਾਂ ਦਾ ਹੀ ਉਹ ਹੋਏਗਾ। ਇਹ ਜਿਹੜੀਆਂ ਰੂਹਾਂ ਹੁੰਦੀਆਂ ਨਾ, ਇੱਕ ਦੂਜੇ ਨੂੰ ਪਿਛਲੇ ਕਈ ਜਨਮਾਂ ਤੋਂ ਜਾਣਦੀਆਂ ਹੁੰਦੀਆਂ, ਬਟ ਅਸੀਂ ਉਹਨਾਂ ਨੂੰ ਪਹਿਚਾਣ ਨਹੀਂ ਪਾਉਂਦੇ। ਉਹ ਕਿਹੜੀ ਬਾਡੀ ਲੈ ਕੇ ਮੇਰੇ ਸਾਹਮਣੇ ਆਊਗਾ, ਮੈਂ ਉਹਦੀ ਪਹਿਲੀ ਝਲਕ ਤੋਂ ਉਹਨੂੰ ਪਹਿਚਾਣ ਲੂੰਗੀ। ਸਭ ਤੋਂ ਪਹਿਲਾਂ ਰੂਹਾਨੀ ਹੋਣਾ ਚਾਹੀਦਾ, ਰੱਬ ਨੂੰ ਮੰਨਣ ਵਾਲਾ ਹੋਣਾ ਚਾਹੀਦਾ, ਮੈਨੂੰ ਬੇਇੰਤਹਾ ਪਿਆਰ ਕਰੇ, ਮੇਰੀ ਕੇਅਰ ਕਰੇ, ਗਾਲਾਂ ਨਾ ਕੱਢੇ, ਮੈਂ ਉਹਦੀ ਰਿਸਪੈਕਟ ਕਰਾਂ, ਉਹਨੂੰ ਪਿਆਰ ਕਰਾਂ, ਉਹਦੇ ਮਾਂ ਪਿਓ ਨੂੰ ਦੁਨੀਆ ਦੀ ਹਰ ਖੁਸ਼ੀ ਦੇਵਾਂ ਜੋ ਇੱਕ ਮੁੰਡਾ ਚਾਹੁੰਦਾ। ਹਰ ਮੁੰਡਾ ਹੀ ਚਾਹੁੰਦਾ ਮੇਰੀ ਜ਼ਿੰਦਗੀ 'ਚ ਉਹ ਕੁੜੀ ਆਵੇ ਜੋ ਮੈਨੂੰ ਤਾਂ ਪਿਆਰ ਕਰੇ ਕਰੇ, ਬਟ ਮੇਰੇ ਮਾਂ ਪਿਓ ਦੀ ਰਿਸਪੈਕਟ ਕਰੇ। ਸੋ ਮੈਂ ਉਹੋ ਜਿਹੀ ਨੂੰਹ ਬਣਨਾ ਚਾਹੁੰਦੀ ਹਾਂ ਵੀ ਉਹਦੇ ਮਾਂ ਪਿਓ ਨੂੰ ਪੂਰੀ ਦੁਨੀਆ ਦਿਖਾਉਣਾ ਚਾਹੁੰਦੀ ਹਾਂ, ਰਿਸਪੈਕਟ ਕਰਨਾ ਚਾਹੁੰਦੀ ਹਾਂ। ਉਹ ਮੁੰਡਾ ਆਲਵੇਜ਼ ਮੇਰੇ ਨਾਲ ਖੜ੍ਹਾ ਹੋਵੇ, ਮੇਰੇ ਹਰ ਡਿਸੀਜ਼ਨ 'ਚ ਮੇਰੇ ਨਾਲ ਖੜ੍ਹਾ ਹੋਵੇ। ਜੇ ਉਹਨੂੰ ਲੱਗਦਾ ਗੁਰਲੀਨ ਸਿਆਣੀ ਹੈ, ਜੇ ਉਹਨੂੰ ਲੱਗਦਾ ਪਾਗਲ ਹੀ ਹੈ, ਤੇ ਫਿਰ ਮੈਨੂੰ ਲੱਗਦਾ ਉਹ ਮੇਰੇ ਲਈ ਬਣਿਆ ਨਹੀਂ ਹੈ। ਸੋ ਬਸ ਮੈਨੂੰ ਪਿਆਰ ਕਰੇ, ਮੇਰੀ ਕੇਅਰ ਕਰੇ, ਬਾਕੀ ਸਭ ਕੁਝ ਮੈਂ ਆਪੇ ਕਰ ਲਾਂਗੀ। ਔਰ ਮੇਰੇ ਨਾਲ ਵਫਾਦਾਰ ਰਵੇ। ਅੱਜ ਕੱਲ੍ਹ ਵਫਾਦਾਰੀ ਨਹੀਂ ਹੈ ਰਿਸ਼ਤਿਆਂ ਦੇ ਵਿੱਚ, ਟੂ ਟੂ ਟਾਈਮਿੰਗਸ ਕਰ ਰਹੇ ਆ ਮੁੰਡੇ, ਬਾਹਰ ਜਾ ਰਹੇ ਆ। ਸੋ ਇਹ ਚੀਜ਼ ਮੈਨੂੰ ਲੱਗਦਾ ਮੈਂ ਬਰਦਾਸ਼ਤ ਨਹੀਂ ਕਰ ਪਾਵਾਂਗੀ ਰਿਸ਼ਤਿਆਂ ਦੇ ਵਿੱਚ ਵੀ ਮੇਰੇ ਤੋਂ ਬਿਨਾਂ ਕਿਤੇ ਬਾਹਰ ਜਾਵੇ। ਕੋਈ ਵੀ ਨਹੀਂ ਬਰਦਾਸ਼ਤ ਕਰੇਗਾ।
ਜੇ ਨਾ ਮਿਲਿਆ ਕੋਈ ਫੇਰ?
ਤੇ ਫਿਰ ਰੱਬ ਦੇ ਲੇਖੇ ਜ਼ਿੰਦਗੀ। ਫਿਰ ਮੈਂ ਸੋਚਿਆ ਹੋਇਆ ਕਿ ਜੇ ਮੈਂ ਪਹਿਲਾਂ ਮੈਂ ਸੋਚਦੀ ਹੁੰਦੀ ਸੀ ਵੀ ਜੇ ਮੈਨੂੰ ਕਾਮਯਾਬੀ ਨਹੀਂ ਮਿਲੀ, ਮੇਰੇ ਸੁਪਨੇ ਨਹੀਂ ਪੂਰੇ ਹੋਏ, ਤੇ ਮੈਂ ਹਜ਼ੂਰ ਸਾਹਿਬ ਚਲੀ ਜਾਣਾ। ਮੈਂ ਸੋਚਿਆ ਹੋਇਆ ਸੀ, that was my decision. ਅਗਰ ਮੈਂ ਡਾਈਟੀਸ਼ਨ ਦਾ ਕੰਮ ਨਹੀਂ ਸ਼ੁਰੂ ਕਰਦੀ ਤੇ ਮੈਨੂੰ ਫਿਲਮਾਂ 'ਚ ਇੰਨੀ ਕਾਮਯਾਬੀ ਨਹੀਂ ਮਿਲੀ ਸੀਗੀ ਜੋ ਮੈਂ ਚਾਹੁੰਦੀ ਸੀ। ਮੈਨੂੰ ਪੀਕ ਦੀ ਕਾਮਯਾਬੀ ਮਿਲੇ, ਬਹੁਤ ਸਾਰਾ ਪੈਸਾ ਹੋਵੇ, ਵਧੀਆ ਘਰ ਹੋਵੇ, ਵਧੀਆ ਗੱਡੀ ਹੋਵੇ, ਕਿਉਂਕਿ ਆਲਵੇਜ਼ ਮੇਰੇ ਡਰੀਮਸ ਬਹੁਤ ਵੱਡੇ ਸੀਗੇ। ਤੇ ਮੈਂ ਸੋਚਿਆ ਸੀ ਜੇ ਮੇਰੀ ਜ਼ਿੰਦਗੀ 'ਚ ਕੁਝ ਅੱਛਾ ਨਹੀਂ ਹੋ ਰਿਹਾ, ਮੈਂ ਹਜ਼ੂਰ ਸਾਹਿਬ ਚਲੇ ਜਾਣਾ, ਉੱਥੇ ਬਹਿ ਕੇ ਸੇਵਾ ਕਰਨੀ, ਸਾਰੀ ਲਾਈਫ ਮੈਂ ਉੱਥੇ ਆਪਣੀ ਡੈਡੀਕੇਟ ਕਰ ਦੇਣੀ ਗੁਰੂ ਗੋਬਿੰਦ ਵਿਆਹ ਨਹੀਂ ਕਰਾਉਣਾ।
ਵਿਆਹ ਨਹੀਂ ਕਰਾਉਣਾ?
ਤੇ ਜੇ ਨਹੀਂ ਉਹੋ ਜਿਹਾ ਮੁੰਡਾ ਮਿਲਦਾ ਜਿੱਦਾਂ ਦੀ ਮੇਰੀ ਸੋਚ ਹੈ, ਤੇ ਮੈਂ ਜੋ ਕੰਮ ਕਰ ਰਹੀ ਹਾਂ, ਫਿਲਮਸ ਕਰ ਰਹੀ ਹਾਂ ਔਰ ਡਾਈਟ ਦਾ ਕੰਮ ਕਰ ਰਹੀ ਹਾਂ, ਇੱਦਾਂ ਹੀ ਕਰਾਂਗੀ ਐਂਡ ਹੌਲੀ ਹੌਲੀ ਮੈਂ ਅਮਰੀਕਾ ਮੂਵ ਹੋ ਜਾਵਾਂਗੀ।
ਇੱਕ ਦੌਰ ਤਾਂ ਫਿਰ ਇਹੋ ਜਿਹਾ ਵੀ ਆਊਗਾ ਜਦੋਂ ਸਾਨੂੰ ਕਿਸੇ ਸਹਾਰੇ ਦੀ ਲੋੜ ਹੁੰਦੀ ਹੈ, ਫਿਰ ਉਹ ਸਹਾਰਾ ਕੌਣ ਹੋਊਗਾ? ਬਾਈ ਚਾਂਸ ਇਹ ਸ਼ਰਤਾਂ ਵਾਲਾ ਜਾਂ ਇੱਦਾਂ ਦਾ ਮੁੰਡਾ ਤੁਹਾਨੂੰ ਕੋਈ ਨਹੀਂ ਮਿਲਦਾ ਹੈਗਾ, ਇੱਕ ਦੌਰ ਤਾਂ ਫਿਰ ਬੁਢਾਪੇ ਦਾ ਇਹੋ ਜਿਹਾ ਹੁੰਦਾ ਨਾ ਜਦੋਂ ਸਾਨੂੰ ਇੱਕ ਸਾਥ
ਮਿਲੇਗਾ, ਕਿਉਂਕਿ ਜਦੋਂ ਰੱਬ ਦੁਨੀਆ 'ਤੇ ਕਿਸੇ ਨੂੰ ਘੱਲਦਾ ਤੇ ਉਹਦੀ ਜੋੜੀਦਾਰ ਜ਼ਰੂਰ ਬਣਾ ਕੇ ਘੱਲਦਾ। ਕਈਆਂ ਨੂੰ ਜਲਦੀ ਮਿਲ ਜਾਂਦੇ ਆ, ਕਈਆਂ ਨੂੰ ਲੇਟ ਮਿਲਦੇ ਆ। ਮੈਂ ਹੁਣ ਹਜ਼ੂਰ ਸਾਹਿਬ ਹੋ ਕੇ ਆਈ ਸੀਗੀ ਤੇ ਬਾਬਾ ਜੀ ਨੇ ਮੈਨੂੰ, ਜਿਹੜੇ ਜਥੇਦਾਰ ਬਾਬਾ ਜੀ ਕੁਲਵੰਤ ਸਿੰਘ, ਉਹਨਾਂ ਨੇ ਮੈਨੂੰ ਬਚਨ ਕੀਤੇ ਕਿ ਕਈਆਂ ਨੂੰ, ਕਈ ਦਰਖਤਾਂ ਨੂੰ ਜਿਹੜੇ ਫਲ ਨਾ ਲੇਟ ਲੱਗਦੇ ਆ, ਪਰ ਬਹੁਤ ਵਧੀਆ ਲੱਗਦੇ ਆ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ, ਬਾਬਾ ਜੀ, ਅਗਲੀ ਵਾਰੀ ਮੈਂ ਆਪਣੇ ਘਰ ਵਾਲੇ ਨਾਲ ਤੇ ਬੱਚੇ ਨਾਲ ਆਉਣਾ ਚਾਹੁੰਦੀ ਹਾਂ ਇੱਥੇ। ਮੈਨੂੰ ਸਭ ਕੁਝ ਤੁਸੀਂ ਦੇ ਦਿੱਤਾ, ਹਜ਼ੂਰ ਸਾਹਿਬ ਨੇ ਮੈਨੂੰ ਘਰ ਵੀ ਦੇ ਦਿੱਤਾ, ਮੈਨੂੰ ਸਭ ਕੁਝ ਜੋ ਮੈਂ ਡ੍ਰੀਮ ਲਏ ਸੀਗੇ ਜ਼ਿੰਦਗੀ 'ਚ, ਸਭ ਕੁਝ ਪੂਰੇ ਹੋ ਚੁੱਕੇ ਹੈ, ਮੇਰੀ ਲਾਈਫ ਬਿਲਕੁਲ ਕੰਪਲੀਟ ਹੈ। So I just want one good soulmate ਜੋ ਮੈਨੂੰ ਅੰਡਰਸਟੈਂਡ ਕਰੇ, ਮੈਨੂੰ ਪਿਆਰ ਕਰੇ, ਕੇਅਰ ਕਰੇ, ਵਫਾਦਾਰ ਹੋਵੇ ਤੇ ਮੇਰਾ ਬੇਬੀ। ਤੇ ਨਹੀਂ ਹੋਇਆ ਤੇ ਫਿਰ ਮੈਂ ਅਮਰੀਕਾ ਮੂਵ ਹੋ ਜਾਵਾਂਗੀ ਹਾਇਰ ਸਟੱਡੀਜ਼ ਲਈ। ਵੈਸੇ ਅੱਜ ਕੱਲ੍ਹ ਤੁਹਾਨੂੰ ਇੱਕ ਗੱਲ ਦੱਸਾਂ ਮੈਂ, ਜ਼ਰੂਰੀ ਨਹੀਂ ਹੈ ਕਿ ਤੁਹਾਡਾ ਵਿਆਹ ਹੋਣਾ ਜ਼ਰੂਰੀ ਹੈ ਜਾਂ ਤੁਹਾਡੇ ਕੋਲ ਪਾਰਟਨਰ, ਗਲਤ ਪਾਰਟਨਰ ਦੇ ਨਾਲ ਰਹਿਣ ਨਾਲੋਂ ਚੰਗਾ ਤੁਸੀਂ ਇਕੱਲੇ ਰਹਿ ਲਓ। ਔਰ ਅੱਜ ਕੱਲ੍ਹ ਜਿੱਥੇ ਰਹੀ ਬੱਚੇ ਦੀ ਗੱਲ, ਅੱਜ ਕੱਲ੍ਹ ਵੈਸੇ ਹੀ ਕੁੜੀਆਂ ਆਪਣੇ ਐਗਸ ਫਰੀਜ਼ ਕਰਾ ਰਹੀਆਂ, ਡੋਨਰ ਸਪਰਮ ਲੈ ਲੈਂਦੀਆਂ। ਨੂੰ ਛੱਡ ਦਾਂਗਾ ਪਰ ਮਾਂ ਪਿਓ ਨਹੀਂ ਛੱਡਾਂਗਾ। ਜੇ ਬੰਦਾ ਠੋਕ ਕੇ ਇਹ ਗੱਲ ਕੁੜੀ ਨੂੰ ਕਹਿ ਦੇਵੇ, ਕੁੜੀ ਦੀ ਹਿੰਮਤ ਨਹੀਂ ਹੈ। ਕੁੜੀਆਂ ਨੂੰ ਪਤਾ ਬੰਦਾ ਸਾਡੇ ਮਗਰ ਲੱਗ ਕੇ ਛੱਡ ਦੇਗਾ ਮਾਂ ਪਿਓ, ਕੁੜੀਆਂ ਬਲੈਕਮੇਲ ਕਰਦੀਆਂ। ਬੰਦਾ ਕਿਉਂ ਮਾਂ ਪਿਓ ਨੂੰ ਨਾ ਛੱਡੋ। ਜਿੰਨੇ ਵੀ ਮੁੰਡੇ ਮੇਰੀ ਇਸ ਵੀਡੀਓ ਨੂੰ ਦੇਖ ਰਹੇ, ਤੁਹਾਡੀ ਵਾਈਫ ਕੁਝ ਵੀ ਕਰੇ, ਆਪਣੇ ਬੁੱਢੇ ਮਾਂ ਪਿਓ ਨੂੰ ਕਦੇ ਨਾ ਛੱਡਿਓ। ਮਾਂ ਪਿਓ ਨੂੰ ਨਾਲ ਰੱਖੋ ਜਿੱਥੇ ਨਾਲ ਰਹਿੰਦੇ ਹੋ, ਕਿਉਂਕਿ ਉਹਨਾਂ ਦੀਆਂ ਬਲੈਸਿੰਗਸ ਜਿਹੜੀਆਂ ਹੁੰਦੀਆਂ ਉਹ ਤੁਹਾਨੂੰ ਭਾਗ ਲਾ ਦਿੰਦੀਆਂ। ਤੇ ਜਿਹੜਾ ਮੁੰਡਾ ਮਾਂ ਪਿਓ ਨੂੰ ਛੱਡ ਕੇ ਜਨਾਨੀ ਲੈ ਕੇ ਅੱਡ ਹੋ ਜਾਂਦਾ ਨਾ, ਤੁਸੀਂ ਨੋਟਿਸ ਕਰਿਓ, ਉਸ ਬੰਦੇ ਨੂੰ ਕਦੀ ਭਾਗ ਨਹੀਂ ਲੱਗਣਾ, ਨਾ ਉਹਨੂੰ ਬਰਕਤ ਪੈਣੀ ਹੈ। ਕਿਉਂਕਿ ਬੁੱਢੇ ਮਾਂ ਪਿਓ, ਅਸੀਂ ਰੱਬ ਨੂੰ ਤਾਂ ਨਹੀਂ ਦੇਖਿਆ, ਤੁਸੀਂ ਦੇਖਿਆ? ਮੈਂ ਵੀ ਨਹੀਂ ਦੇਖਿਆ। ਮਾਂ ਪਿਓ ਸਾਡਾ ਰੱਬ ਹੁੰਦੇ ਆ। ਔਰ ਹਰ ਕੁੜੀ ਨੂੰ ਇਹੀ ਕਵਾਂਗੀ, ਆਪਣੇ ਸੱਸ ਸਹੁਰੇ ਦੀ ਸੇਵਾ ਕਰ। ਕਿੰਨੀ ਕੁ ਦੇਰ ਹੈ ਯਾਰ, 5 ਸਾਲ, 10 ਸਾਲ, 15 ਸਾਲ, 20 ਸਾਲ, ਉਸ ਤੋਂ ਬਾਅਦ ਤੂੰ ਨਹੀਂ ਬੁੱਢੀ ਹੋਣਾ, ਤੂੰ ਨਹੀਂ ਸੱਸ ਬਣਨਾ। ਜੇ ਤੇਰੀ ਨੂੰਹ ਆ ਕੇ ਇੱਦਾਂ ਕਰੇ ਤੇਰੇ 'ਤੇ ਕੀ ਗੁਜ਼ਰੇਗਾ? ਅੱਜ ਤੋਂ 20-25 ਸਾਲ ਅੱਗੇ ਲੈ ਜਾਓ ਆਪਣੇ ਆਪ। ਮੇਰੀ ਜਿੱਥੇ ਮੈਰਿਜ ਹੋਏਗੀ, ਮੈਂ ਤਾਂ ਆਪਣੇ ਸੱਸ ਸਹੁਰਿਆਂ ਨੂੰ ਨਾਲ ਰੱਖੂੰਗੀ। ਮੈਂ ਬੰਬੇ ਰਹਿ ਰਹੀ ਹਾਂ, ਬੰਬੇ ਰੱਖਾਂਗੀ, ਅਮਰੀਕਾ ਰਹਿ ਰਹੀ ਹਾਂ, ਅਮਰੀਕਾ ਰੱਖਾਂਗੀ। ਚਿਕ ਚਿੱਕੀ ਹੋਏਗੀ ਨਾ, ਕੋਈ ਗੱਲ ਨਹੀਂ, ਜਿੱਦਾਂ ਮਾਂ ਦੀ ਚਿਕ ਚਿਕ ਸੁਣਦੇ ਆ, ਸੱਸ ਦੀ ਵੀ ਸੁਣ ਲਾਂਗੀ। ਰਾਈਟ? ਤੇ ਜੇ ਤੁਸੀਂ ਸੱਸਾਂ ਨੂੰ ਖੁਸ਼ ਰੱਖਦੇ ਹੋ ਨਾ, ਉਹਨਾਂ ਨੂੰ ਕਦੀ ਗਿਫਟ ਲਿਆਤਾ, ਕਦੀ ਕੋਈ ਉਹਨਾਂ ਦੀ ਜੂਸ ਮੰਗਾਤਾ, ਉਹਨਾਂ ਦੀ ਫੇਵਰੇਟ ਚੀਜ਼ਾਂ ਮੰਗਾਤੀਆਂ, ਉਹ ਸੱਸਾਂ ਵਿਚਾਰੀਆਂ ਵੈਸੇ ਹੀ ਆਪਣੀ ਨੂੰਹਾਂ ਦੀ ਇੰਨੀਆਂ ਸੇਵਾ ਕਰਦੀਆਂ। ਯਾਰ, ਤੁਸੀਂ ਉਹਦੇ ਮੁੰਡੇ ਨਾਲ ਵਿਆਹੀਆਂ ਹੋ, ਤੁਹਾਨੂੰ ਤਾਂ ਉਹ ਇੱਦਾਂ ਰੱਖਣਗੀਆਂ ਜੇ ਉਹਦਾ ਮੁੰਡਾ ਖੁਸ਼ ਹੈ।
ਹਾਂ, ਕਿਆ
ਕੁੜੀਆਂ ਨੂੰ ਨਾ ਬੜੀ ਅਲੱਗ ਸਾਈਕੋਲੋਜੀ ਹੈ ਕਿ ਅਲੱਗ ਹੋਣਾ, ਅਲੱਗ ਹੋਣਾ। ਔਰ ਜਿੰਨੀਆਂ ਕੁੜੀਆਂ ਅਲੱਗ ਹੁੰਦੀਆਂ, they'll never achieve anything. ਤੁਸੀਂ ਦੇਖ ਲਿਓ, ਉਹ ਸਾਰੀ ਉਮਰ ਕਿਰਾਏ ਦੇ ਘਰਾਂ 'ਚ ਕੱਟ ਦਿੰਦੀ ਹੈ। ਇੱਕ ਜਨਾਨੀ ਦਿਖਾ ਦਿਓ ਜਿਹਨੇ ਅਲੱਗ ਹੋਈ ਹੋਵੇ, ਉੱਤੇ ਬਰਕਤ ਪਈ ਹੋਵੇ, ਰੱਬ ਦੀ ਮਿਹਰ ਹੋਈ ਹੋਵੇ। ਨਹੀਂ, ਬੁੱਢੇ ਮਾਂ ਪਿਓ ਨੂੰ ਨਾਲ ਰੱਖਣਾ ਸਾਡਾ ਫਰਜ਼ ਬਣਦਾ ਔਰ ਸਾਨੂੰ ਰੱਖਣਾ ਚਾਹੀਦਾ।
ਕਿਆ ਬਾਤ ਹੈ। ਅੱਛਾ, ਇੱਕ ਮੈਨੂੰ ਹੋਰ ਗੱਲ, ਕਈ ਵਾਰ
ਇਹੀ ਸੇਮ ਵੀਡੀਓ ਨਾ ਮੇਰੀ ਫੇਸਬੁੱਕ ਤੇ ਕੱਲ੍ਹ ਪਰਸੋਂ ਦੀ ਵਾਇਰਲ ਹੋ ਰਹੀ ਹੈ, ਤੇ ਜਿੰਨੇ ਮੇਲ ਹੈ, ਬਜ਼ੁਰਗ ਹੈ, ਉਹ ਸਾਰੇ ਕਹਿ ਰਹੇ, ਪੁੱਤ ਸੈਲਿਊਟ ਹੈ ਤੇਰੀ ਸੋਚ ਨੂੰ, ਸੈਲਿਊਟ ਹੈ, ਸੈਲਿਊਟ ਹੈ। ਤੇ ਜਿੰਨੀਆਂ ਕੁੜੀਆਂ ਸਾਰੀਆਂ ਕਹਿ ਰਹੀਆਂ, ਤੇਰਾ ਵਿਆਹ ਹੋਏਗਾ ਫੇਰ ਦੇਖਾਂਗੇ, ਤੂੰ ਸੱਸ ਨਾਲ ਰਹਿੰਦੀ ਕਿ ਨਹੀਂ ਰਹਿੰਦੀ। ਤੇ ਉਹਨਾਂ ਨੂੰ ਵੀ ਮੈਂ ਜਲਦੀ ਜਵਾਬ ਦੇਵਾਂਗੀ।
ਅੱਛਾ, ਇੱਕ ਹੋਰ ਗੱਲ ਹੁੰਦਾ, ਵਿਆਹ ਤੋਂ ਪਹਿਲਾਂ ਕਈ ਮੁੰਡੇ ਕੁੜੀਆਂ ਆਪਸ ਦੇ ਵਿੱਚ ਸ਼ਰਤਾਂ ਰੱਖ ਲੈਂਦੇ ਆ। ਉਸ ਵਕਤ ਤਾਂ ਉਹ ਸ਼ਰਤਾਂ ਮੰਨ ਲਈਆਂ ਜਾਂਦੀਆਂ ਕੁੜੀ ਵੱਲੋਂ ਜਾਂ ਮੁੰਡੇ ਵੱਲੋਂ, ਪਰ ਵਿਆਹ ਤੋਂ ਬਾਅਦ ਉਹੀ ਸ਼ਰਤਾਂ ਦੇ ਬਦਲੇ ਲਏ ਜਾਂਦੇ ਆ।
ਨਹੀਂ ਮੰਨਣੀਆਂ ਚਾਹੀਦੀਆਂ। ਇੱਥੇ ਤੁਸੀਂ ਗਲਤ ਕਰਦੇ ਹੋ। ਤੁਸੀਂ ਕਿਸੇ ਕੁੜੀ ਨੂੰ ਸੁਪਨੇ ਦਿਖਾਤੇ, ਮੈਂ ਤੁਝੇ ਸ਼ਾਦੀ ਕੇ ਬਾਅਦ ਐਸੇ ਕਰੂੰਗਾ, ਐਸੇ ਰਖੂੰਗਾ, ਇਹ ਕਰੂੰਗਾ, ਤੇ ਫਿਰ ਜਦ ਤੁਸੀਂ ਉਹ ਸੁਪਨੇ ਨਹੀਂ ਪੂਰੇ ਕਰਦੇ, ਅਗਲੀ ਦਾ ਦਿਲ ਟੁੱਟਦਾ ਨਾ। ਉਹਨੂੰ ਪਹਿਲਾਂ ਹੀ ਕਲੀਅਰ ਕਰ ਦਿਓ, ਯਾਰ ਮੇਰੇ ਕੋਲ ਆਹ ਕੁਛ ਹੈਗਾ, ਮੈਂ ਇੰਨੇ ਯੋਗ ਹਾਂ, ਆਹ ਤੇਰੇ ਲਈ ਕਰ ਸਕਦਾ। ਜੇ ਕੁੜੀ ਸਿਆਣੀ ਹੋਏਗੀ ਨਾ, ਬਰਾਬਰ ਮੋਢੇ ਨਾਲ ਮੋਢਾ ਲਾ ਕੇ ਕਮਾਊਗੀ।
ਕੋਈ ਵੀ ਕੁੜੀ, ਸਿਆਣੀ ਕੁੜੀ ਮੁੰਡੇ ਤੇ ਭਾਰ ਨਹੀਂ ਪਾਉਂਦੀ।
ਮੇਰਾ ਸਵਾਲ ਇਹ ਸੀਗਾ ਵੀ ਵਿਆਹ ਤੋਂ ਪਹਿਲਾਂ ਇਹ ਹੋ ਜਾਂਦਾ ਵੀ ਮੁੰਡਾ ਕਹਿੰਦਾ, ਜੇ ਕਸ਼ਮਕਸ਼ ਕਦੇ ਹੁੰਦੀ ਆ, ਵੀ ਮੈਨੂੰ ਇਹ ਚੀਜ਼ਾਂ ਤੇਰੇ ਤੋਂ ਚਾਹੀਦੀਆਂ, ਮੇਰੇ ਪਰਿਵਾਰ ਦੀ ਇੱਜ਼ਤ ਮੈਨੂੰ ਚਾਹੀਦੀ ਆ
ਉਹਦੇ 'ਚ ਕੁਝ ਵੀ ਗਲਤ ਨਹੀਂ ਹੈ।
ਹਨਾ? ਤੇ ਬਹੁਤ ਸਾਰੀਆਂ ਸ਼ਰਤਾਂ ਕੁੜੀ ਦੀ ਵੀ ਹੁੰਦੀਆਂ ਨੇ ਉਸ ਵਕਤ, ਅਸੀਂ ਮੰਨ ਲੈਂਦੇ ਹਾਂ ਵੀ ਠੀਕ ਹੈ, ਤੇਰੇ ਪਿਆਰ ਲਈ ਮੈਂ ਕੁਝ ਵੀ ਕਰ ਦੂੰਗੀ, ਪਰ ਅੱਗੇ ਜਾ ਕੇ ਉਹ ਸ਼ਰਤਾਂ, ਉਹ ਵਾਅਦਿਆਂ ਤੋਂ, ਸਾਰੀਆਂ ਚੀਜ਼ਾਂ ਤੋਂ ਮੁੰਡਾ ਭੱਜਦਾ ਜਾਂ ਕੁੜੀ
ਜੇ ਮੁੰਡਾ ਆਪਣੀ ਗੱਲ ਤੇ ਰਹੂਗਾ ਤੇ ਕੁੜੀ ਵੀ ਆਪਣੀਆਂ ਸ਼ਰਤਾਂ ਪੂਰੀਆਂ ਕਰੇਗੀ। ਜੇ ਮੁੰਡੇ ਨੇ ਵਾਅਦਾ ਕੀਤਾ ਮੈਂ ਤੇਰੇ ਨਾਲ ਵਫਾਦਾਰ ਰਹੂੰਗਾ, ਤੈਨੂੰ ਆਪਣੇ ਘਰ 'ਚ ਇੱਜ਼ਤ ਦਿਵਾਊਂਗਾ, ਤੇਰੀ ਕੇਅਰ ਕਰੂੰਗਾ, ਤੇ ਕੁੜੀ ਕਿਉਂ ਨਹੀਂ ਸ਼ਰਤਾਂ ਮੰਨੇਗੀ? ਕੁੜੀ ਵੀ ਮੰਨੇਗੀ, ਕੁੜੀ ਵੀ ਮਾਂ ਪਿਓ ਦੀ ਸੇਵਾ ਕਰੇਗੀ। ਕੁੜੀ ਪਤਾ ਕਿੱਥੋਂ ਟੁੱਟਦੀ ਹੁੰਦੀ ਹੈ? ਜਦੋਂ ਉਹਦਾ ਘਰ ਵਾਲਾ ਉਹਦਾ ਨਹੀਂ ਬਣਦਾ। ਫਿਰ ਉਹ ਕਹਿੰਦੀ ਕਿ ਮੈਨੂੰ ਤੇਰੇ ਘਰ ਦਾ ਕੋਈ ਵੀ ਚੰਗਾ ਨਹੀਂ ਲੱਗਦਾ। ਜੇ ਬੰਦਾ ਜਨਾਨੀ ਦੇ ਨਾਲ ਚੰਗਾ, ਕੁੜੀ ਕੋਲ ਇੱਕੋ ਸਪੋਰਟ ਹੁੰਦੀ ਹੈ ਵਿਆਹ ਤੋਂ ਬਾਅਦ, ਉਹ ਹੁੰਦਾ ਉਹਦਾ ਹਸਬੈਂਡ। ਅਗਰ ਹਸਬੈਂਡ ਕਿਸੇ ਵੀ ਜਨਾਨੀ ਦੇ ਨਾਲ ਖੜਾ ਹੈ ਨਾ, ਤੇ ਜਨਾਨੀ ਪੂਰੀ ਦੁਨੀਆ ਨਾਲ ਲੜ ਜਾਏਗੀ। ਜੇ ਆਦਮੀ ਨੇ ਬਾਹਰ ਐਕਸਟਰਾ ਮੈਰਿਟਲ ਅਫੇਅਰ ਕਰ ਲਿਆ, ਜਨਾਨੀ ਤੇ ਵੈਸੇ ਹੀ ਮਰ ਗਈ ਨਾ। ਫਿਰ ਉਹਨੂੰ ਉਹਦੇ ਮਾਪਿਓ ਕਿੱਥੋਂ ਚੰਗੇ ਲੱਗਣਗੇ? ਨਹੀਂ ਲੱਗਣਗੇ। ਮੁੰਡੇ ਦੇ ਹੱਥ ਵਿੱਚ ਸਾਰਾ ਕੁਝ ਹੁੰਦਾ। ਤੁਸੀਂ ਕਿਸੇ ਦੀ ਧੀ ਨੂੰ ਵਿਆਹ ਕੇ ਲੈ ਕੇ ਆਏ ਹੋ, ਤੂੰ ਆਪਣੀਆਂ ਸ਼ਰਤਾਂ ਤੇ ਪਹਿਲਾਂ ਖੜਾ ਰਹਿ। ਤੂੰ ਖੜਾ ਰਹੇਗਾ ਤੇ ਉਹ ਵੀ ਖੜੀ ਹੋਏਗੀ।
ਇਹ ਦੂਜੇ ਤੀਜੇ ਦਿਨ ਬਾਅਦ ਤਲਾਕ ਕਿਉਂ ਹੋਣ ਲੱਗ ਗਏ?
ਪੇਸ਼ੈਂਸ ਲੈਵਲ ਖਤਮ ਹੋ ਗਿਆ ਨਾ।
ਪਹਿਲਾਂ ਵਾਲੀਆਂ ਜਨਾਨੀਆਂ ਹੁੰਦੀਆਂ ਸੀ, ਉਹ ਕੁੱਟ ਵੀ ਖਾ ਲੈਂਦੀਆਂ, ਮਾਰ ਵੀ ਖਾ ਲੈਂਦੀਆਂ।
ਪਹਿਲਾਂ ਵਿਚਾਰੀਆਂ ਕਮਾਉਂਦੀਆਂ ਨਹੀਂ ਸੀਗੀਆਂ, ਹਾਂ। ਕਿਉਂਕਿ ਉਹਨਾਂ ਦੇ ਕੋਲ, they were not self independent, ਉਹ ਕਮਾਉਂਦੀਆਂ ਨਹੀਂ ਸੀਗੀਆਂ। ਉਹਨਾਂ ਦੇ ਮਾਪਿਓ ਨੇ ਗੱਲ ਕਹਿ ਕੇ ਭੇਜੀ ਸੀ ਵੀ ਜੀਣਾ ਮਰਨਾ ਉੱਥੇ ਹੈ, ਤੇਰੀ ਡੋਲੀ ਚੱਲੀ ਹੈ, ਤੇਰੀ ਲਾਸ਼ ਆਉਣੀ ਚਾਹੀਦੀ ਹੈ, ਅਰਥੀ ਆਉਣੀ ਚਾਹੀਦੀ ਹੈ, ਠੀਕ ਹੈ।
ਅਰਥੀ।
ਤੇ ਉਹ ਵਿਚਾਰੀਆਂ ਕਮਾਉਂਦੀਆਂ ਨਹੀਂ ਸੀਗੀਆਂ, ਉਹ ਜਵਾਬ ਨਹੀਂ ਸੀ ਦਿੰਦੀਆਂ, ਚੁੱਪ ਰਹਿੰਦੀਆਂ ਸੀ, ਮਾਰ ਕੁਟਾਈ ਵੀ ਖਾਂਦੀਆਂ ਸੀ, ਗਾਲਾਂ ਵੀ ਬਰਦਾਸ਼ਤ ਕਰਦੀਆਂ ਸੀ। ਸਬਰ ਸੀਗਾ, ਪੇਸ਼ੈਂਸ ਸੀਗੀ। ਬੰਦੇ ਜਿੱਦਾਂ ਦੇ ਮਰਜ਼ੀ ਸ਼ਰਾਬੀ, ਕਬਾਬੀ, ਨਸ਼ੇੜੀ, ਉਹ ਕੱਟਦੀਆਂ ਸੀ। ਅੱਜ ਦੀ ਜਿਹੜੀ ਜਨਰੇਸ਼ਨ ਹੈ, ਉਹ ਬੜੀ ਜ਼ਿਆਦਾ ਐਜੂਕੇਟਿਡ ਹੋ ਚੁੱਕੀ ਹੈ। ਉਹਨਾਂ ਨੂੰ ਲੱਗਦਾ ਕਿ ਯਾਰ, ਵੀ ਆਰ ਐਜੂਕੇਟਿਡ, ਮੈਂ 10,000 ਰੁਪਇਆ ਕਮਾ ਰਹੀ ਹਾਂ, ਮੈਂ 20,000 ਕਮਾ ਰਹੀ ਹਾਂ, ਠੀਕ ਹੈ, ਮੇਰੇ ਹਸਬੈਂਡ ਨੂੰ ਮੇਰੀ ਰਿਸਪੈਕਟ ਕਰਨੀ ਚਾਹੀਦੀ ਹੈ, ਮੇਰੀ ਕੇਅਰ ਕਰੇ, ਮੇਰੀ ਰਿਸਪੈਕਟ ਕਰੇ, ਮੇਰੇ ਪੇਰੈਂਟਸ ਦੀ ਰਿਸਪੈਕਟ ਕਰੇ। ਜੇ ਤੈਨੂੰ ਇਹ ਹੈ ਕਿ ਮੇਰੇ ਮਾਪਿਓ ਦੀ ਇੱਜ਼ਤ ਹੋਵੇ, ਤੇ ਮੇਰੇ ਮਾਪਿਓ ਨਹੀਂ ਹੈਗੇ ਇੱਥੇ? ਤੇ ਜੇ ਕੁੜੀ ਮਾਪਿਓ ਨੂੰ ਫੋਨ ਲਾ ਲੇ ਤੇ 24 ਘੰਟੇ ਮਾਪਿਓ ਨਾਲ ਹੀ ਲੱਗੀ ਰਹਿੰਦੀ ਹੈ। ਮੁੰਡਾ ਨਹੀਂ ਆਪਣੀ ਮਾਂ ਨੂੰ ਫੋਨ ਕਰਦਾ। ਜੇ ਕੁੜੀ ਨੇ ਕਰ ਲਿਆ ਤੇ ਕੀ ਹੋ ਗਿਆ? ਜੇ ਤੂੰ ਆਪਣੀ ਮਾਂ ਨੂੰ ਛੱਡ ਕੇ ਆਇਆ, ਤੁਸੀਂ ਕਿਤੇ ਸੈਪਰੇਟ ਰਹਿ ਰਹੇ ਹੋ, ਤੇ ਕੁੜੀ ਵੀ ਤੇ ਛੱਡ ਕੇ ਆਈ ਹੈ ਨਾ। ਠੀਕ ਹੈ, ਬਹੁਤੀਆਂ ਲੰਬੀਆਂ ਗੱਲਾਂ ਨਾ ਕਰੋ, ਮਾਂ ਨੂੰ ਆਪਣੇ ਘਰ ਦੀਆਂ ਗੱਲਾਂ ਨਾ ਦੱਸੋ, ਬਟ ਇਕੁਅਲ ਰੂਲ ਹੋਣੇ ਚਾਹੀਦੇ। ਅਸੀਂ ਕੀ ਸੋਚਦੇ ਹਾਂ, ਮੁੰਡਾ ਇੱਥੇ ਹੈ, ਜਿਹੜੀ ਜਨਾਨੀ ਹੈ ਬੰਦੇ ਦੇ ਪੈਰ ਦੀ ਜੁੱਤੀ ਹੈ।
ਹਾਂ ਹਾਂ
That's wrong. ਅੱਜ ਕੱਲ੍ਹ ਜਨਾਨੀ ਇੱਥੇ ਜਾ ਚੁੱਕੀ ਹੈ, ਵੈਸੇ ਆਪਾਂ ਨੂੰ ਇੱਥੇ ਰਹਿ ਕੇ ਚੱਲਣਾ ਚਾਹੀਦਾ। ਕੁੜੀਆਂ ਪੜ੍ਹ ਲਿਖ ਕੇ ਬਹੁਤ ਵੱਡੇ ਮੁਕਾਮ ਹਾਸਿਲ ਕਰ ਚੁੱਕੀਆਂ। ਜੇ ਤੁਸੀਂ ਐਕਸਪੈਕਟ ਕਰੋ ਅੱਜ ਦੀ ਡੇਟ ਦੀ ਕੋਈ ਵੀ ਕੁੜੀ ਤੁਹਾਡੀਆਂ ਗਾਲਾਂ ਬਰਦਾਸ਼ਤ ਕਰੇ, ਕੁੱਟਾਂ ਖਾਏ, ਨਹੀਂ ਕਰੇਗੀ। ਉਹ ਐਜੂਕੇਟਿਡ ਹੈ, ਜੌਬ ਕਰ ਰਹੀ ਹੈ, ਚਾਰ ਪੈਸੇ ਉਹਦੇ ਹੱਥ 'ਚ ਆ, ਉਹ ਸੈਪਰੇਟ ਹੋ ਜਾਏਗੀ। ਮੈਂ ਤੁਹਾਨੂੰ ਪਹਿਲੀ ਗੱਲ ਦੱਸੀ ਨਾ, ਸਭ ਕੁਝ ਮੁੰਡੇ ਦੇ ਹੱਥ ਵਿੱਚ ਹੈ। ਮੁੰਡਾ ਕਿਵੇਂ ਆਪਣੀ ਵਾਈਫ ਨੂੰ ਰੱਖਦਾ, ਚੰਗੇ ਤਰੀਕੇ ਨਾਲ ਰੱਖੋਗੇ, ਤੁਹਾਡੀ ਜਿਹੜੀ ਵਾਈਫ ਹੈ ਤੁਹਾਡੀ ਭੈਣ ਦੀ, ਮਾਂ ਦੀ, ਫਾਦਰ ਦੀ, ਸਾਰਿਆਂ ਦੀ ਇੱਜ਼ਤ ਕਰੇਗੀ।
ਹੂੰ ਹੂੰ ਹੂੰ
ਤੁਸੀਂ ਉਹਨੂੰ ਨਹੀਂ ਚੰਗਾ ਟਰੀਟਮੈਂਟ ਦੇ ਰਹੇ ਹੋ, ਕਿਵੇਂ ਕਰੇਗੀ? How you expect? ਨਹੀਂ ਕਰੇਗੀ, ਕੋਈ ਵੀ ਕੁੜੀ ਨਹੀਂ ਕਰੇਗੀ। And more over patience level ਨਹੀਂ ਹੈ ਹੁਣ ਕੁੜੀਆਂ ਦੇ ਅੰਦਰ।
ਉਹ ਕਹਿੰਦੀ ਆ, ਨਹੀਂ, ਬਸ ਹੋ ਗਈ। ਬੜੀ ਜਲਦੀ ਗੁੱਸਾ ਆ ਜਾਂਦਾ, ਹਾਰਮੋਨ ਇੰਬੈਲੈਂਸ ਉਹਨਾਂ ਦੇ, ਖੁਸ਼ ਨਹੀਂ ਰਹਿੰਦੀਆਂ, ਉੱਦਾਂ ਹੀ ਪਰੇਸ਼ਾਨ। ਇੱਥੇ ਹਸਬੈਂਡ ਦੀ ਸਪੋਰਟ ਬੜੀ ਜ਼ਰੂਰੀ ਹੈ।
ਤੁਸੀਂ ਇਹ ਲਾਈਨ ਦੇ ਵਿੱਚ ਇੰਨੇ ਲੰਮੇ ਅਰਸੇ ਤੋਂ, ਲੰਮੇ ਸਾਲ ਹੋ ਗਏ, ਇੰਨੇ ਸਾਲਾਂ ਦੇ ਸਾਲ ਬੀਤ ਗਏ, ਕੀ ਤੁਹਾਨੂੰ ਅੱਜ ਜਿੱਥੇ ਤੁਸੀਂ ਖੜ੍ਹੇ ਹੋ ਉੱਥੇ ਤੁਹਾਨੂੰ ਸੰਤੁਸ਼ਟੀ ਆ, ਸਕੂਨ ਆ ਕਿ ਜਿੰਨਾ ਕੁ ਮੈਂ ਕਰਨਾ ਚਾਹੁੰਦੀ ਸੀ ਉਨਾ ਕੁ ਮੈਨੂੰ ਮਿਲ ਗਿਆ, ਜਾਂ ਇਹ ਲੱਗਦਾ ਵੀ ਹੱਦ ਤੋਂ ਜ਼ਿਆਦਾ ਮਿਲ ਗਿਆ ਜਾਂ ਮਿਲਿਆ ਹੀ ਹੈ ਨਹੀਂ?
ਇਹਦੇ 'ਚ ਦੋ ਚੀਜ਼ਾਂ। ਅਗਰ ਮੈਂ ਫਿਲਮ ਲਾਈਨ 'ਚ ਕਵਾਂ ਤੇ ਹਲੇ ਮੈਂ ਉਹ ਮੁਕਾਮ ਹਾਸਿਲ ਕਰਨਾ, ਹਲੇ ਮੈਂ ਇੱਕ ਐਸੀ ਫਿਲਮ ਦੇਣੀ ਹੈ ਆਡੀਅੰਸ ਨੂੰ, ਜਿਵੇਂ ਪੰਜਾਬ 'ਚ ਲੋਕੀ ਜਾਣਦੇ ਆ, ਵਰਲਡ 'ਚ ਲੋਕੀ ਮੈਨੂੰ ਜਾਣਨ, ਤੇ ਉਹ ਫਿਲਮ ਬਣ ਰਹੀ ਹੈ, ਜਲਦੀ ਬਣੇਗੀ।
ਓਕੇ।
ਜੀ।
ਕਰ ਰਹੇ ਹੋ ਤੁਸੀਂ ਕੰਮ ਉੱਤੇ?
ਬਿਲਕੁਲ ਬਿਲਕੁਲ, ਹਿੰਦੀ ਫਿਲਮਾਂ ਮੇਰੀਆਂ ਬਹੁਤ ਵੱਡੀਆਂ ਹਿੰਦੀ ਫਿਲਮਾਂ ਆ ਰਹੀਆਂ ਹੁਣ। ਤੇ ਅਗਰ ਤੁਸੀਂ ਸਕੂਨ ਦੀ ਗੱਲ ਕਰੋ ਤੇ ਉਹ ਮੈਨੂੰ ਦਿੱਤਾ ਮੇਰੀ ਡਾਈਟ ਨੇ। ਜਦੋਂ ਮੇਰੇ ਨਾਲ ਕੋਈ ਵੀ ਜੁੜਦਾ, ਮੈਨੂੰ ਪਹਿਲੀ ਵਾਰੀ ਮੇਰੇ ਨਾਲ ਗੱਲ ਕਰਦਾ, ਤੇ ਸਾਰੇ ਜਣੇ ਰੋ ਪੈਂਦੇ ਆ ਫਸਟ ਟਾਈਮ 'ਚ ਕਿ ਗੁਰਲੀਨ ਮੈਮ, ਅਸੀਂ ਤੁਹਾਡੇ ਵਾਂਗੂ ਫੇਸ ਤੇ ਤੁਹਾਡੇ ਵਰਗੀ ਬਾਡੀ ਚਾਹੁੰਦੇ ਹਾਂ। ਦੂਜਾ ਕਿ ਅਸੀਂ ਅਗਰ ਰੱਬ ਤੋਂ ਬਾਅਦ ਕਿਸੇ 'ਤੇ ਯਕੀਨ ਕਰਦੇ ਹਾਂ ਤੇ ਤੁਹਾਡੇ 'ਤੇ। ਜਦੋਂ ਮੈਨੂੰ ਕੋਈ ਵੀ ਇਨਸਾਨ ਇਹ ਗੱਲ ਕਹਿੰਦਾ, ਮੇਰਾ ਕੋਈ ਵੀ ਕਲਾਇੰਟ, ਵੀ ਹੁਣ ਤੁਸੀਂ ਸਾਨੂੰ ਠੀਕ ਕਰ ਸਕਦੇ ਹੋ, ਅਸੀਂ ਬਹੁਤ ਧੱਕੇ ਖਾ ਕੇ ਆ ਚੁੱਕੇ ਹਾਂ, ਉਦੋਂ ਜਿਹੜਾ ਮੇਰੇ 'ਤੇ ਇੱਕ ਮੈਨੂੰ ਅਹਿਸਾਸ ਹੁੰਦਾ, ਇੱਕ ਮੈਨੂੰ ਪ੍ਰਾਊਡ ਫੀਲਿੰਗ ਆਉਂਦੀ ਹੈ ਔਰ ਮੈਂ ਪਰਮਾਤਮਾ ਦਾ ਸ਼ੁਕਰੀਆ ਅਦਾ ਕਰਦੀ ਹਾਂ ਵੀ ਤੂੰ ਇੱਕ ਨਾਚੀਜ਼ ਨੂੰ ਉਹ ਪਲੇਸ ਦਿੱਤੀ ਹੈ ਕਿ ਲੋਕ ਮੈਨੂੰ ਇਹ ਕਹਿ ਰਹੇ ਕਿ ਅਸੀਂ ਪਰਮਾਤਮਾ ਤੋਂ ਬਾਅਦ ਤੁਹਾਡੇ 'ਤੇ ਯਕੀਨ ਕਰਕੇ ਤੁਹਾਡੇ ਕੋਲ ਆਏ ਹਾਂ ਤੇ ਸਾਨੂੰ ਪਤਾ ਤੁਸੀਂ ਸਾਨੂੰ ਠੀਕ ਕਰ ਦੇਣਾ। It's a big thing for you. ਤੁਹਾਡੇ ਮੋਢਿਆਂ 'ਤੇ ਮੈਨੂੰ ਫਿਰ ਉਹ ਭਾਰ ਲੱਗਦਾ ਕਿ ਨਹੀਂ ਯਾਰ, ਹੁਣ ਤਾਂ ਇਸ ਬੰਦੇ ਨੂੰ ਠੀਕ ਕਰਨਾ ਹੀ ਕਰਨਾ ਹੈ।
ਹਾਏ ਹਾਏ।
ਉਹ ਬੜੀ ਵਧੀਆ ਇੱਕ ਚੀਜ਼ ਹੁੰਦੀ ਹੈ, ਵੱਡੀ ਚੀਜ਼ ਹੁੰਦੀ ਇੱਕ ਆਮ ਇਨਸਾਨ ਲਈ। ਕੰਮ ਤਾਂ ਆਪਾਂ ਸਾਰੇ ਕਰਦੇ ਹਾਂ, ਪੈਸਾ ਵੀ ਆਪਾਂ ਕਮਾਉਂਦੇ ਹਾਂ, ਬਟ ਜਦੋਂ ਇੰਨਾ ਟਰਸਟ ਕੋਈ ਮੇਰੇ 'ਤੇ ਦਿਖਾਉਂਦਾ, ਮੈਨੂੰ ਬਹੁਤ ਸਕੂਨ ਮਿਲਦਾ। ਮੈਨੂੰ ਲੱਗਦਾ ਕਿ ਨਹੀਂ, ਇਸ ਲਾਈਫ ਲਈ ਮੈਂ ਜੀ ਲਿਆ।
ਤੁਹਾਨੂੰ ਸਬਰ ਹੈ ਅੱਜ?
ਸਬਰ ਹੈਗਾ।
ਤੁਹਾਡਾ ਵਿਆਹ ਹੋਵੇ ਤੇ ਫਿਰ।